ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਜਿਵੇਂ ਕਿਸੇ ਵੀ ਜਵਾਕਾਂ ਦੇ ਦੰਦ ਨਿਕਲ ਜਾਂਦੇ ਨੇ, ਆ ਹੁਣ ਜਿਵੇਂ ਸਾਡੀ ਬੱਬੂ ਦੇ ਦੰਦ ਨਿਕਲ ਗਿਆ ਆ, ਇਹਨੂੰ ਮਹੀਨਾ ਦੋ ਮਹੀਨੇ ਹੋ ਗਏ ਦੰਦ ਆਏ ਨਹੀਂ। ਇਹਨੂੰ ਆਪਾਂ ਡਾਕਟਰਾਂ ਕੋਲੇ ਜਾਣ ਤੋਂ ਵੀ ਬਚ ਸਕਦੇ ਹਾਂ ਤਾਂ ਤਰੀਕੇ ਨਾਲ। ਜੇ ਮੰਨ ਲਓ ਤੁਹਾਨੂੰ ਅਸੀਂ ਦੱਸਦੇ ਹਾਂ, ਐਂ ਚੁੰਨੀ ਲੈ ਲੈਣੀ ਆ ਇੱਕ, ਤੁਸੀਂ ਕੋਈ ਵੀ ਖਲਦਰੀ ਜੀ ਲੈ ਫੜ ਉੱਤ ਬਣਾਇਆ, ਚੁੰਨੀ ਲੈ ਲੈਣੀ ਆ, ਜਾਂ ਮੰਨ ਲਓ ਕੋਈ ਇੱਕ ਜਿਹੜੀ ਆਪਣੀ ਰੱਸੀ ਹੁੰਦੀ ਆ, ਰੱਸੀ ਦੂਜੀ ਜਿਹਦੇ ਨਾਲ ਆਪਾਂ ਪਹਿਲਾਂ ਭਰੇ ਬੰਨ੍ਹਦੇ ਜਾਂ ਉਹ ਰੱਸੀ ਲੈ ਲੈਣੀ ਆ, ਉਹ ਐਂ ਕਰਕੇ ਮੂੰਹ ਕੱਢ ਮਾੜਾ ਐਂ ਕਰਕੇ ਉਹ ਐ ਐਂ ਘਸਾਈ ਜਾਣੀ ਆ, ਥੋੜੀ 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 ਐਂ ਘਸਾਉਣੀ ਆ, ਮੂੰਹ ਟੱਟ ਮਾੜਾ ਐਂ ਥੋੜੀ ਥੋੜੀ ਘਸਾਈ ਜਾਣੀ ਆ ਉਹ ਐਂ। ਇਹਦੇ ਨਾਲ ਜਿਹੜਾ ਦੰਦਾਂ ਦੇ ਉੱਤੇ ਮਾਸ ਫਿਰਿਆ ਹੁੰਦਾ ਨਾ, ਉਹ ਮੰਨ ਲਓ ਲੈ ਜਾਂਦਾ ਇੱਥੋਂ ਕਰ, ਉਹ ਲੈ ਜਾਂਦਾ ਇੱਥੋਂ ਇਹਦੇ ਨਾਲ ਮਾਸ ਆ ਜਿਹੜਾ, ਤੇ ਇਹਦੇ ਨਾਲ ਜਦੋਂ ਉਹ ਪਾਸੇ ਹਟ ਜਾਂਦਾ ਮਾਸ ਚੁੰਨੀ ਨਾਲ, ਤਾਂ ਉਸ ਤੋਂ ਬਾਅਦ ਮੰਨ ਕੇ ਚੱਲੋ ਤੁਸੀਂ ਦੰਦ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਇਹਦੇ ਪਹਿਲਾਂ ਵੀ ਸਾਡੇ ਬੱਚਿਆਂ ਦੇ ਕੋਈ ਦਿੱਕਤ ਆ ਇਹ ਦੰਦਾਂ ਦੀ, ਇਹ ਪਹਿਲਾਂ ਵੀ ਇਹਨਾਂ ਦੇ ਚੁੰਨੀਆਂ ਨਾਲ ਮੰਨ ਲਾ ਘਸਾ ਕੇ ਜਾਂ ਰੱਸੀ ਨਾਲ ਆਏ ਨੇ। ਬਾਕੀ ਆ ਥੱਲੇ ਵਾਲੇ ਦੰਦ ਵੀ ਆਹ ਰੱਸੀ ਘਸਾ ਕੇ ਆਏ ਸੀ, ਉਦੋਂ ਪਹਿਲਾਂ ਆਏ ਨਹੀਂ। ਮਾਸ ਫਿਰ ਜਾਂਦਾ ਇਹਨਾਂ ਦੇ ਉੱਤੇ ਆਦੇ, ਜਿਵੇਂ ਮੰਨ ਲਓ ਆਦੇ ਹੁਣ ਲਹੂ ਨਿਕਲਦਾ ਥੋੜਾ ਥੋੜਾ, ਇਹ ਮਾਸ ਛਿੱਲਿਆ ਜਾਊਗਾ। ਜਦੋਂ ਮਾਸ ਪਰੇ ਹੋ ਗਿਆ ਤਾਂ ਦੰਦ ਆਉਣਾ ਸ਼ੁਰੂ ਹੋ ਜਾਊਗਾ ਪੰਜ ਚਾਰ ਦਿਨਾਂ ਦੇ ਵਿੱਚ ਹੀ। ਲਿਆ ਇਹ ਐਂ ਥੋੜੀ ਥੋੜੀ ਸਮਾਰ ਕੇ ਬਸ ਵੀ ਬੱਚੇ ਦੇ ਦੁੱਖ ਵੀ ਨਾ ਲੱਗੇ, ਐਂ ਘਸਾ ਦੇਣੀ ਆ। ਦੁੱਖ ਲੱਗਦਾ? ਦੁੱਖ ਤਾਂ ਲੱਗੂ, ਫੇਰ ਹੀ ਆਉਣਗੇ ਦੰਦ। ਤੇ ਐਂ ਆਪਾਂ ਘਸਾ ਦੇਣੀ ਆ ਚੁੰਨੀ। ਬਾਈ ਦੀ ਕੋਈ ਬਸ ਇੱਕ ਅੱਧੀ ਗੇਰ ਹੋਰ ਘਸਾ ਦੀ, ਫਿਰ ਆਪਾਂ ਉਸ ਤੋਂ ਬਾਅਦ ਉਹ ਕਰਦੇ। ਲਓ ਜੀ, ਐਂ ਘਸਾ ਦੇਣੀ ਆ ਬਸ। ਦੇਖਾਂ ਹੁਣ ਦਿਖਾ ਦਿੰਦਾ ਆ, ਇਹ ਦੰਦ ਪੰਜ ਚਾਰ ਦਿਨਾਂ ਤੱਕ ਨਿਕਲਣ ਲੱਗ ਜਾਣਗੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।